ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਇਸ ਮੌਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਿੱਥੇ ਐਨਐਸਏ ਦੇ ਤਹਿਤ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ। ਹਾਲਾਂਕਿ ਜਿਹੜੇ ਅੱਠ ਸਾਥੀ ਉਹਨਾਂ ਦੇ ਨਾਲ ਉਸੇ ਜੇਲ੍ਹ ਦੇ ਵਿੱਚ ਬੰਦ ਸਨ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਬੀਤੇ ਦਿਨ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਕਈ ਚਿੱਠੀਆਂ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਇਲਜ਼ਾਮ ਇਹ ਲਗਾਏ ਗਏ ਨੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਨਸ਼ਾ ਕਰਦਾ ਹੈ ਤੇ ਇਲਜ਼ਾਮ ਇਹ ਵੀ ਲੱਗੇ ਨੇ ਕਿ ਉਸ ਦੇ ਸਾਥੀਆਂ ਦੇ ਵੱਲੋਂ ਹੀ ਪੁਲਿਸ ਨੂੰ ਇਹ ਬਿਆਨ ਦਰਜ ਕਰਵਾਏ ਗਏ ਨੇ। ਪ੍ਰਧਾਨ ਮੰਤਰੀ ਬਾਜੇਕੇ ਦਾ ਨਾਮ ਇਸ ਸਾਰੀ ਗੱਲਬਾਤ ਦੇ ਵਿੱਚ ਸਾਹਮਣੇ ਆ ਰਿਹਾ ਸੀ, ਜਿਸ ਤੋਂ ਬਾਅਦ ਬਾਜੇਕੇ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਤੇ ਹੁਣ ਬਾਜੇਕੇ ਦਾ ਪਰਿਵਾਰ ਵੀ ਮੀਡੀਆ ਦੇ ਸਾਹਮਣੇ ਆਇਆ। ਪਰਿਵਾਰ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਸਾਫ਼ ਤੌਰ ਤੇ ਪਰਿਵਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਚਿੱਟੇ ਕਾਗਜ਼ ਤੇ ਸਾਡੇ ਬੇਟੇ ਕੋਲੋਂ ਦਸਤਖਤ ਕਰਵਾਏ ਨੇ, ਉਸ ਤੋਂ ਬਾਅਦ ਉਸ ਤੇ ਕੁਝ ਵੀ ਲਿਖ ਦਿੱਤਾ ਗਿਆ ਤੇ ਇਹ ਅੰਮ੍ਰਿਤਪਾਲ ਸਾਡੇ ਦਿਲ ਦੇ ਵਿੱਚ ਵਸਦਾ ਹੈ ਤੇ ਅੰਮ੍ਰਿਤਪਾਲ ਦੇ ਨਾਲੋਂ ਸਾਡੇ ਬੱਚਿਆਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਅੰਮ੍ਰਿਤਪਾਲ ਦੇ ਨਾਲ ਸੀ, ਅਸੀਂ ਇਕੱਠੇ ਹਾਂ, ਅਸੀਂ ਕਦੇ ਵੀ ਵੱਖ ਨਹੀਂ ਹੋਵਾਂਗੇ। ਨਾਲ ਹੀ ਵਿਰੋਧੀ ਲੀਡਰਾਂ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ ਕਿ ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਨਾ ਬਣ ਜਾਵੇ, ਇਸ ਕਰਕੇ ਹੀ ਜਾਣਬੁੱਝ ਕੇ ਅੰਮ੍ਰਿਤਪਾਲ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਜੇਕੇ ਦੇ ਪਰਿਵਾਰ ਨੇ ਹੋਰ ਕੀ ਕੁਝ ਖੁਲਾਸੇ ਕੀਤੇ ਨੇ, ਉਹ ਵੀ ਸੁਣੋ।
ਇਹ ਜਿਹੜੀ ਝੂਠੀ ਖਵਾਹ ਉਡਾਈ ਫਿਰਦੇ ਨੇ ਇਹ ਮੋਦੀ ਮੀਡੀਆ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ, ਇਹਨਾਂ ਤੋਂ ਕੋਰੇ ਕਾਗਜ਼ ਤੇ ਉਹਨਾਂ ਨੇ ਸਾਈਨ ਕਰਾ ਲਏ ਜਦੋਂ ਇੱਧਰ ਆਉਣ ਲੱਗੇ ਨੇ ਡਿਬਰੂਗੜ੍ਹੋਂ। ਹੁਣ ਉਹਦੇ ਤੇ ਜੋ ਮਰਜ਼ੀ ਲਿਖੀ ਜਾਂ ਜੋ ਮਰਜ਼ੀ ਕੀਤੀ ਜਾਣ, ਇਹ ਸਾਨੂੰ ਪਾੜਨਾ ਚਾਹੁੰਦੇ ਨੇ। ਅਸੀਂ ਅੰਮ੍ਰਿਤਪਾਲ ਜਿਹਦੇ ਦਿਲ 'ਚ ਵਸ ਪਿਆ ਉਹਨੇ ਤਾਂ ਨਹੀਂ ਪਾਟਣਾ, ਤੇ ਲੋਕ ਬਹੁਤ ਚਾਹੁੰਦੇ ਨੇ ਤੇ ਜਿਹੜੇ ਇਹ ਦੂਜਾ ਗੋਦੀ ਮੀਡੀਆ ਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜ ਜਾਣ। ਇੰਨੇ ਚਿਰ ਦੇ ਅੱਗੇ ਸੁੱਤੇ ਪਏ, ਹੁਣ ਚਾਰ ਪੰਜ ਮਹੀਨਿਆਂ ਨੂੰ ਆਇਆ, ਹੁਣ ਚੱਲੀਏ ਤੇ ਉਹਨਾਂ ਦੇ ਨੇ ਦੂਜਾ ਆਪਣਾ ਮੰਤਰੀਆਂ ਦਾ ਏ ਵੀ ਉਹ ਨਸ਼ਾ ਖਾਂਦਾ ਹੈ। ਮੰਤਰੀ ਕੋਈ ਨਸ਼ਾ ਨਹੀਂ ਆਖਿਆ, ਕੋਈ ਕੁਛ ਨਹੀਂ ਆਖਿਆ, ਆਪਦੇ ਕੋਲੋਂ ਸਾਰੀਆਂ ਗੱਲਾਂ ਬਣਾਉਂਦੇ ਨੇ। ਜੀ ਸਰਕਾਰ ਜਿਹੜੇ ਵਿਰੋਧੀ ਪਾਰਟੀਆਂ ਉਹ ਆਪਦੇ ਕੋਲੋਂ ਗੱਲਾਂ ਬਣਾਉਂਦੀਆਂ, ਸਾਡੇ ਮੁੰਡੇ ਕੁਛ ਨਹੀਂ ਆਖਿਆ ਤੇ ਨਾ ਹੀ ਆਖਣਾ, ਨਾ ਅੰਮ੍ਰਿਤਪਾਲ ਨੂੰ ਪਾਟਣਾ, ਨਾ ਉਹ ਸਾਨੂੰ ਮਾੜਾ ਨੇ, ਨਾ ਹੀ ਉਹਨਾਂ ਨੂੰ ਮਾੜਾ ਨੇ। ਅਸੀਂ ਤੇ ਇੱਕ ਦੂਜੇ ਨਾਲ ਭੈਣਾਂ ਭਰਾਵਾਂ ਦਾ ਨਾਲ ਵਰਤਨੇ ਆ। ਤੇ ਜਿਹੜੇ ਪਾਸੇ ਬੰਦੇ ਲੋਕ ਕੀਤੀ ਜਾਂ ਕੀਤੀ ਜਾਂਦੇ, ਅੰਮ੍ਰਿਤਪਾਲ ਸਤਾਈ ਵਾਲੀਆਂ ਵੋਟਾਂ ਜਿਹਨਾਂ ਡਰ ਪਿਆ ਲੱਗਦਾ ਏ, ਉਹਨੇ ਮੁੱਖ ਮੰਤਰੀ ਬਣ ਜਾਣਾ ਹੈ। ਅੱਗੇ ਨੇ ਤਾਂ ਸਾਲ ਤਾਂ ਬੰਦਾ ਨਸ਼ੇ ਲੱਗਦੀ ਨਹੀਂ, ਸਾਲ ਦੀ ਸਾਲ ਤੋਂ ਵੱਧ ਨਹੀਂ ਲੱਗਦੀ, ਇਹਨਾਂ ਦੋ ਸਾਲ ਲਾਈ, ਹੁਣ ਉਹਦੇ ਤੇ ਚੁੱਕ ਕੇ ਫਿਰ ਇੱਕ ਸਾਲ ਦੀ ਲਾ ਦਿੱਤੀ ਏ। ਇਹਨਾਂ ਨੂੰ ਆਪਦਾ ਡਰ ਮਾਰਦਾ ਪਿਆ, ਹੋਰ ਕੋਈ ਗੱਲ ਨਹੀਂ ਗਾ। ਤੇ ਇੱਕ ਇਹਨਾਂ ਵਾ ਜਿਹੜੀਆਂ ਤਰਨਤਾਰਨ ਵਾਲੀਆਂ ਵੋਟਾਂ ਪਾਈਆਂ ਨੇ, ਇਹ ਜਿੱਤ ਕੱਢਦੀਆਂ ਪਈਆਂ, ਇਹਨਾਂ ਦਾ ਜਿੱਤ ਜਾਣਾ, ਐਮ ਐਲ ਜਿੱਤ ਜਾਣਾ। ਤੇ ਇਹ ਲੋਕਾਂ ਦੀ ਖਵਾਹ ਉਡਾ ਉਡਾ ਕੇ ਤੇ ਲੋਕਾਂ ਦੇ ਵਹਿਮ ਦਿਲ 'ਚ ਪਾਉਂਦੇ ਨੇ ਵੀ ਲੋਕਾਂ ਨੂੰ ਆਖਦੇ ਵੀ ਐਂ ਕਰਦਾ ਅੰਮ੍ਰਿਤਪਾਲ, ਐਂ ਕਰਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਤੇ ਜਿੱਥੇ ਮਰਜ਼ੀ ਜਿਹੜਾ ਗਿਆ ਹੈ ਉਹ ਦੱਸੇ ਵੀ ਫਲਾਣਾ ਉਹਦੇ ਕੋਲ ਗਿਆ, ਉੱਥੇ ਤਾਂ ਚਿੜੀ ਨਹੀਂ ਜਾ ਸਕਦੀ ਤੇ ਬੰਦੇ ਦਾ ਜਾਣਾ ਹੀ ਕੀ, ਤੇ ਪੰਜ ਵਜੇ ਤਾਂ ਤਲਾਸ਼ੀ ਹੁੰਦੀ ਏ ਤੇ ਗੋਲੀਆਂ ਨੂੰ ਕੌਣ ਦੇ ਤੇ ਕੌਣ ਖਾਂਦਾ। ਇਹ ਬਸ ਝੂਠ ਤੇ ਝੂਠ ਮਾਰਦੇ ਨੇ।
ਅਸੀਂ ਉਦੋਂ ਬਿਸਕੁਟ ਲੈ ਕੇ ਗਏ, ਸਾਡੇ ਉੱਥੇ ਬਾਹਰ ਗਲ ਗਏ ਨੇ, ਉਹ ਸਾਡੇ ਬਿਸਕੁਟ ਨਹੀਂ ਅੰਦਰ ਗਏ ਗੇ। ਤੇ ਉੱਥੇ ਗੋਲੀਆਂ ਕਿਹੜਾ ਅੰਦਰ ਦੇ ਕੇ ਆਉਂਦਾ ਹੈ? ਕਿ ਕਿਹੜਾ ਇਹਨਾਂ ਦਾ ਜਾਂਦਾ ਬੰਦਾ ਜਿਹੜਾ ਉੱਥੇ ਗੋਲੀਆਂ ਦੇ ਕੇ ਆਉਂਦਾ? ਤੇ ਕਿਹਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ? ਹੋਰ ਕੋਈ ਬੰਦਾ ਗਿਆ ਉੱਥੇ? ਜਾ ਕੇ ਦੱਸੇ ਸਾਨੂੰ ਵੀ ਕੋਈ ਹੋਰ ਗਿਆ ਹੈ ਵੀ ਜਿਹੜਾ ਗਿਆ ਸਾਡੇ ਮੂੰਹ ਤੇ ਆਣ ਕੇ ਕਹਿ ਦੇਵੇ ਕੋਈ।
ਹਾਂ ਵੀ ਸਾਡੇ ਮੂੰਹ ਤੇ ਆਣ ਕੇ ਆਖੇ ਵੀ ਆਹ ਬੰਦਾ ਗਿਆ ਏ, ਤੇ ਅਸੀਂ
ਹੂੰ। ਤੇ ਹੁਣ ਝੂਠ ਜ਼ਬਾਨ ਮਾਰਿਆ, ਹੁਣ ਕੁਛ ਨਹੀਂ ਬਣਨਾਗਾ। ਜੋ ਅੰਮ੍ਰਿਤਪਾਲ ਜੀ ਦੇ ਮਨ 'ਚ ਵਸ ਗਿਆ ਨਾ, ਉਹ ਉੱਥੇ ਹੀ ਰਹੇਗਾ, ਉਹ ਮਨ ਦੇ ਵਿੱਚ ਹੀ ਰਹੇਗਾ ਅਗਲੇ ਦੇ, ਉਹ ਨਿਕਲਦਾ ਨਹੀਂ, ਜਿਵੇਂ ਮਰਜ਼ੀ ਬੋਲੀ ਜਾਵੇ ਕੋਈ ਉਹਨਾਂ ਨੂੰ।
ਹੁਣ ਸਾਨੂੰ ਤਾਂ ਕਈਆਂ ਨੇ ਆਂਦੇ ਅੰਮ੍ਰਿਤਪਾਲ ਕਦੋਂ ਆਉਣਾ, ਤੇ ਕਿ ਅਸੀਂ ਦੂਜਾ ਉਹਦੇ ਨਾਲ ਡਟ ਕੇ ਖੜੇ ਆ, ਤੇ ਜਿੱਥੇ ਜਾਈਏ ਇੰਨਾ ਮਾਨ ਸਨਮਾਨ ਕਰਦੇ ਨੇ। ਤੇ ਉਹ ਪੁੱਛਦੇ ਨੇ ਅੰਮ੍ਰਿਤਪਾਲ ਕਦੋਂ ਆਉਣਾ, ਨਹੀਂ ਕਿ ਆ ਜਾਣਾ ਬਸ ਥੋੜੇ ਚਿਰ ਚ। ਤੇ ਆਂਦੇ ਅਸੀਂ ਪੱਕੇ ਉਹਦੇ ਉਹਦੇ ਪਾਰਟੀ ਦੇ ਬੰਦੇ ਆ ਪੱਕੇ। ਤੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਖਤਰਾ ਪਿਆ ਹੋਇਆ। ਇਹ ਜਿਹੜੀ ਝੂਠੀ ਖਵਾਹ ਉਡਾਈ ਫਿਰਦੇ ਨੇ ਇਹ ਮੋਦੀ ਮੀਡੀਆ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ, ਇਹਨਾਂ ਤੋਂ ਕੋਰੇ ਕਾਗਜ਼ ਤੇ ਉਹਨਾਂ ਨੇ ਸਾਈਨ ਕਰਾ ਲਏ ਜਦੋਂ ਇੱਧਰ ਆਉਣ ਲੱਗੇ ਨੇ ਡਿਬਰੂਗੜ੍ਹੋਂ। ਹੁਣ ਉਹਦੇ ਤੇ ਜੋ ਮਰਜ਼ੀ ਲਿਖੀ ਜਾਂ ਜੋ ਮਰਜ਼ੀ ਕੀਤੀ ਜਾਣ, ਇਹ ਸਾਨੂੰ ਪਾੜਨਾ ਚਾਹੁੰਦੇ ਨੇ। ਅਸੀਂ ਅੰਮ੍ਰਿਤਪਾਲ ਜਿਹਦੇ ਦਿਲ 'ਚ ਵਸ ਪਿਆ ਉਹਨੇ ਤਾਂ ਨਹੀਂ ਪਾਟਣਾ, ਤੇ ਲੋਕ ਬਹੁਤ ਚਾਹੁੰਦੇ ਨੇ। ਤੇ ਜਿਹੜੇ ਇਹ ਦੂਜਾ ਗੋਦੀ ਮੀਡੀਆ ਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜ ਜਾਣ। ਇੰਨੇ ਚਿਰ ਦੇ ਅੱਗੇ ਸੁੱਤੇ ਪਏ, ਹੁਣ ਚਾਰ ਪੰਜ ਮਹੀਨਿਆਂ ਨੂੰ ਆਇਆ, ਹੁਣ ਚੱਲੀਏ ਤੇ ਉਹਨਾਂ ਦੇ ਨੇ ਦੂਜਾ ਆਪਣਾ ਮੰਤਰੀ ਆਂਦਾ ਏ ਵੀ ਉਹ ਨਸ਼ਾ ਖਾਂਦਾ ਹੈ। ਮੰਤਰੀ ਕੋਈ ਨਸ਼ਾ ਨਹੀਂ ਆਖਿਆ, ਕੋਈ ਕੁਛ ਨਹੀਂ ਆਖਿਆ, ਆਪਦੇ ਕੋਲੋਂ ਸਾਰੀਆਂ ਗੱਲਾਂ ਬਣਾਉਂਦੇ ਨੇ। ਜੀ ਸਰਕਾਰ ਜਿਹੜੇ ਵਿਰੋਧੀ ਪਾਰਟੀਆਂ ਉਹ ਆਪਦੇ ਕੋਲੋਂ ਗੱਲਾਂ ਬਣਾਉਂਦੀਆਂ, ਸਾਡੇ ਮੁੰਡੇ ਕੁਛ ਨਹੀਂ ਆਖਿਆ ਤੇ ਨਾ ਹੀ ਆਖਣਾ, ਨਾ ਅੰਮ੍ਰਿਤਪਾਲ ਨੂੰ ਪਾਟਣਾ, ਨਾ ਉਹ ਸਾਨੂੰ ਮਾੜਾ ਨੇ, ਨਾ ਹੀ ਉਹਨਾਂ ਨੂੰ ਮਾੜਾ ਨੇ। ਅਸੀਂ ਤੇ ਇੱਕ ਦੂਜੇ ਨਾਲ ਭੈਣਾਂ ਭਰਾਵਾਂ ਦੇ ਨਾਲ ਵਰਤਨੇ ਆ। ਤੇ ਜਿਹੜੇ ਪਾਸੇ ਬੰਦੇ ਲੋਕ ਕੀਤੀ ਜਾਂ ਕੀਤੀ ਜਾਂਦੇ, ਅੰਮ੍ਰਿਤਪਾਲ ਸਤਾਈ ਵਾਲੀਆਂ ਵੋਟਾਂ ਜਿਹਨਾਂ ਡਰ ਪਿਆ ਲੱਗਦਾ ਏ, ਉਹਨੇ ਮੁੱਖ ਮੰਤਰੀ ਬਣ ਜਾਣਾ। ਅੱਗੇ ਨੇ ਤਾਂ ਸਾਲ ਤਾਂ ਬੰਦਾ ਨਸ਼ੇ ਲੱਗਦੀ ਨਹੀਂ, ਸਾਲ ਦੀ ਸਾਲ ਤੋਂ ਵੱਧ ਨਹੀਂ ਲੱਗਦੀ, ਇਹਨਾਂ ਦੋ ਸਾਲ ਲਾਈ, ਹੁਣ ਉਹਦੇ ਤੇ ਚੁੱਕ ਕੇ ਫਿਰ ਇੱਕ ਸਾਲ ਦੀ ਲਾ ਦਿੱਤੀ ਏ। ਇਹਨਾਂ ਨੂੰ ਆਪਦਾ ਡਰ ਮਾਰਦਾ ਪਿਆ, ਹੋਰ ਕੋਈ ਗੱਲ ਨਹੀਂ ਗਾ। ਤੇ ਇੱਕ ਇਹਨਾਂ ਵਾ ਜਿਹੜੀਆਂ ਤਰਨਤਾਰਨ ਵਾਲੀਆਂ ਵੋਟਾਂ ਪਾਈਆਂ ਨੇ, ਇਹ ਜਿੱਦ ਕੱਢਦੀਆਂ ਪਈਆਂ, ਇਹਨਾਂ ਦਾ ਜਿੱਤ ਜਾਣਾ, ਐਮਐਲ ਜਿੱਤ ਜਾਣਾ। ਤੇ ਇਹ ਲੋਕਾਂ ਦੀ ਖਵਾਹ ਉਡਾ ਉਡਾ ਕੇ ਤੇ ਲੋਕਾਂ ਦੇ ਵਹਿਮ ਦੇ ਵਿੱਚ ਪਾਉਂਦੇ ਨੇ ਵੀ ਲੋਕਾਂ ਨੂੰ ਆਖਦੇ ਵੀ ਐਂ ਕਰਦਾ ਅੰਮ੍ਰਿਤਪਾਲ, ਐਂ ਕਰਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਤੇ ਜਿੱਥੇ ਮਰਜ਼ੀ ਜਿਹੜਾ ਗਿਆ ਹੈ ਉਹ ਦੱਸੇ ਵੀ ਫਲਾਣਾ ਉਹਦੇ ਕੋਲ ਗਿਆ, ਉੱਥੇ ਤਾਂ ਚਿੜੀ ਨਹੀਂ ਜਾ ਸਕਦੀ ਤੇ ਬੰਦੇ ਦਾ ਜਾਣਾ ਹੀ ਕੀ, ਤੇ ਪੰਜ ਵਜੇ ਤਾਂ ਤਲਾਸ਼ੀ ਹੁੰਦੀ ਏ, ਤੇ ਗੋਲੀਆਂ ਨੂੰ ਕੌਣ ਦੇ ਤੇ ਕੌਣ ਖਾਂਦਾ? ਇਹ ਬਸ ਝੂਠ ਤੇ ਝੂਠ ਮਾਰਦੇ ਨੇ।
ਅਸੀਂ ਉਦੋਂ ਬਿਸਕੁਟ ਲੈ ਕੇ ਗਏ, ਸਾਡੇ ਉੱਥੇ ਬਾਹਰ ਗਲ ਗਏ ਨੇ, ਉਹ ਸਾਡੇ ਬਿਸਕੁਟ ਨਹੀਂ ਅੰਦਰ ਗਏ ਗੇ। ਤੇ ਉੱਥੇ ਗੋਲੀਆਂ ਕਿਹੜਾ ਅੰਦਰ ਦੇ ਕੇ ਆਉਂਦਾ ਹੈ? ਕਿ ਕਿਹੜਾ ਇਹਨਾਂ ਦਾ ਜਾਂਦਾ ਬੰਦਾ ਜਿਹੜਾ ਉੱਥੇ ਗੋਲੀਆਂ ਦੇ ਕੇ ਆਉਂਦਾ? ਤੇ ਕਿਹਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ? ਹੋਰ ਕੋਈ ਬੰਦਾ ਗਿਆ ਉੱਥੇ? ਜਾ ਕੇ ਦੱਸੇ ਸਾਨੂੰ ਵੀ ਕੋਈ ਹੋਰ ਗਿਆ ਹੈ ਵੀ ਜਿਹੜਾ ਗਿਆ ਸਾਡੇ ਮੂੰਹ ਤੇ ਆਣ ਕੇ ਕਹਿ ਦੇਵੇ ਕੋਈ।
ਹਾਂ ਵੀ ਸਾਡੇ ਮੂੰਹ ਤੇ ਆਣ ਕੇ ਆਖੇ ਵੀ ਆਹ ਬੰਦਾ ਗਿਆ ਏ, ਤੇ ਅਸੀਂ
ਹੂੰ। ਤੇ ਹੁਣ ਝੂਠ ਜ਼ਬਾਨ ਮਾਰਿਆ, ਹੁਣ ਕੁਛ ਨਹੀਂ ਬਣਨਾਗਾ। ਜੋ ਅੰਮ੍ਰਿਤਪਾਲ ਜੀ ਦੇ ਮਨ 'ਚ ਵਸ ਗਿਆ ਨਾ, ਉਹ ਉੱਥੇ ਹੀ ਰਹੇਗਾ, ਉਹ ਮਨ ਦੇ ਵਿੱਚ ਹੀ ਰਹੇਗਾ ਅਗਲੇ ਦੇ, ਉਹ ਨਿਕਲਦਾ ਨਹੀਂ, ਜਿਵੇਂ ਮਰਜ਼ੀ ਬੋਲੀ ਜਾਵੇ ਕੋਈ ਉਹਨਾਂ ਨੂੰ।
ਹੁਣ ਸਾਨੂੰ ਤਾਂ ਕਈਆਂ ਨੇ ਆਂਦੇ ਅੰਮ੍ਰਿਤਪਾਲ ਕਦੋਂ ਆਉਣਾ, ਤੇ ਕਿ ਅਸੀਂ ਦੂਜਾ ਉਹਦੇ ਨਾਲ ਡਟ ਕੇ ਖੜੇ ਆ, ਤੇ ਜਿੱਥੇ ਜਾਈਏ ਇੰਨਾ ਮਾਨ ਸਨਮਾਨ ਕਰਦੇ ਨੇ। ਤੇ ਉਹ ਪੁੱਛਦੇ ਨੇ ਅੰਮ੍ਰਿਤਪਾਲ ਕਦੋਂ ਦਾ ਨਹੀਂ ਕਿ ਆ ਜਾਣਾ ਬਸ ਥੋੜੇ ਚਿਰ ਚ, ਤੇ ਉਹ ਆਂਦੇ ਅਸੀਂ ਪੱਕੇ ਉਹਦੇ ਉਹਦੇ ਪਾਰਟੀ ਦੇ ਬੰਦੇ ਆ ਪੱਕੇ। ਤੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਖਤਰਾ ਪਿਆ ਹੋਇਆ।